2 ਸਾਲ ਦਾ ਜਿਹੜਾ ਬਦਲਾਅ ਆ, ਜੇ 75 ਸਾਲਾਂ 'ਚ ਸਾਨੂੰ ਉਹ ਜਿਹੜੀਆਂ ਹੱਕ ਨਹੀਂ ਮਿਲ ਸਕੇ, ਜਿਹੜੇ 2 ਸਾਲਾਂ 'ਚ ਮਿਲੇ ਆ, ਉਹਦੇ ਤੋਂ ਆਮ ਪਬਲਿਕ ਜਿਹੜੀ ਆ ਖੁਸ਼ ਹੈ।
2 ਸਾਲ ਦਾ ਬੱਚਾ ਰੁੜਦਾ ਹੀ ਹੁੰਦਾ ਤੇ ਇਹ ਨਹੀਂ ਬਹੁਤ ਵਧੀਆ ਕੰਮ ਕਰ ਰਿਹਾ ਤੇ ਇਸ ਤਰੀਕੇ ਦੇ
ਜਿਹੜੀਆਂ ਇਹ ਤਾਂ ਬੜੀ ਬੇਸਿਕ ਜਿਹੀਆਂ ਚੀਜ਼ਾਂ ਆ, ਇਹ ਤਾਂ ਮੈਂ ਕਹਿੰਦੀ ਹਾਂ ਕਿ ਡਿਵੈਲਪਮੈਂਟ ਹੋਣੀ ਹੀ ਚਾਹੀਦੀ ਆ, ਜੋ ਹੋ ਵੀ ਰਹੀ ਆ। ਸਿਸਟਮ ਹੋਇਆ, ਜਿਹੜੀਆਂ ਬੇਸਿਕ ਨੀਡਸ ਆ, ਉਸ ਚੀਜ਼ ਵੱਲ ਆਮ ਆਦਮੀ ਪਾਰਟੀ ਜਿਹੜੀ ਆ ਜਾਂ ਫਿਰ ਇਸ ਹਲਕੇ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੋ ਰਿਹਾ। ਦਵਿੰਦਰ ਭਾਜੀ ਹੁਣਾਂ ਦੀ ਇਹ ਹੀ ਆ ਕਿ ਉਹਨਾਂ ਵਿੱਚ ਜਿਹੜੀ ਲੀਡਰਸ਼ਿਪ ਕੁਆਲਿਟੀ ਆ, ਉਹ ਬਹੁਤ ਜ਼ਿਆਦਾ ਆ। ਪੂਰੇ ਪੰਜਾਬ ਦੇ ਵਿੱਚੋਂ ਵੱਧ ਜਿਹੜੀ ਲੀਡ ਆ, ਉਹ ਅਨੰਦਪੁਰ ਸਾਹਿਬ ਤੋਂ ਹੀ ਜਾਊਗੀ।
ਲੋਕ ਸਭਾ ਵੋਟਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੀ ਕਿ ਕੰਪੇਨਿੰਗ ਹੈ ਬੜੀ ਜ਼ੋਰਾਂ ਤੇ ਚੱਲਦੀ ਪਈ ਆ। ਅੱਜ ਨਵੇਂ ਸ਼ਹਿਰ ਦੇ ਵਿੱਚ ਮੌਜੂਦ ਆ, ਤੁਹਾਨੂੰ ਦਿਖਾ ਸਕਦੇ ਆ ਆਮ ਆਦਮੀ ਪਾਰਟੀ ਦੇ ਸੰਸਦ 'ਚ ਵੀ ਭਗਵੰਤ ਮਾਨ ਜ਼ੁਲਮ ਦਾ ਜਵਾਬ ਵੋਟ ਦੇ ਨਾਲ। ਸੋ ਤੁਸੀਂ ਦੇਖ ਸਕਦੇ ਹੋ ਸੀਐਮ ਭਗਵੰਤ ਮਾਨ ਦੀ ਕੇਜਰੀਵਾਲ ਦੀ ਫੋਟੋ ਲੱਗੀ ਹੈ। ਦੂਜੇ ਪਾਸੇ ਜਿਹੜੇ ਕੈਂਡੀਡੇਟ ਨੇ ਸ੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਮਾਲਵਿੰਦਰ ਸਿੰਘ ਕੰਗ, ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇੱਥੇ ਕੰਪੇਨਿੰਗ ਚੱਲਦੀ ਪਈ ਹੈ। ਕੁਝ ਸਮੇਂ ਤੱਕ ਸੀਐਮ ਭਗਵੰਤ ਮਾਨ ਇੱਥੇ ਪਹੁੰਚ ਰਹੇ ਨੇ। ਲੋਕਾਂ ਦਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਦੇਖਣ ਨੂੰ ਮਿਲਦਾ ਪਿਆ। ਜਾਣਾਂਗਾ ਲੋਕਾਂ ਤੋਂ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਜੀ? ਹਾਂਜੀ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਪਵਨ ਸਿੱਧੂ ਜੀ।
ਪਹਿਲਾਂ ਤੁਸੀਂ ਕਿਹੜੀਆਂ ਪਾਰਟੀਆਂ ਤੋਂ ਬਿਲੋਂਗ ਕਰਦੇ ਸੀ ਪਹਿਲਾਂ, ਆਮ ਆਦਮੀ ਦੇ ਆਉਣ ਤੋਂ ਪਹਿਲਾਂ?
ਆਮ ਆਦਮੀ ਦੇ ਵਿੱਚ ਆਉਣ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਜਿਹੜੇ ਹੈਗੇ ਆ ਕਿ ਉਹ ਕਾਂਗਰਸ ਨੂੰ ਬਿਲੋਂਗ ਕਰਦੇ ਸੀ। ਮੈਂ ਜਿਹੜਾ ਹੈਗਾ ਕਿ ਮੈਂ ਗਵਰਨਮੈਂਟ ਜੌਬ ਦੇ ਵਿੱਚ ਸੀਗਾ, BRS ਲਈ ਆ ਮੈਂ। BRS ਲੈਣ ਤੋਂ ਬਾਅਦ ਵੈਸੇ ਮੈਂ ਜਿਹੜਾ ਹੈਗਾ ਸਾਰੀਆਂ ਹੀ ਡਿਪਾਰਟਮੈਂਟ ਦੀਆਂ ਜਿਹੜੀਆਂ ਯੂਨੀਅਨ ਹੈ, ਉਹਨਾਂ ਦਾ PSMU ਦਾ ਮੈਂ ਪੰਜਾਬ ਦਾ ਜਨਰਲ ਸੈਕਟਰੀ ਰਿਹਾ।
ਓਕੇ, ਪਰ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਜਦੋਂ ਪੰਜਾਬ 'ਚ ਆਈ ਹੈ, ਕਿੰਨਾ ਕੁ ਬਦਲਾਅ ਹੈ?
ਦੇਖੋ, ਗੱਲ ਇਹ ਹੈ ਕਿ ਜਿਹੜਾ 2 ਸਾਲ ਦਾ ਇਹ ਪੀਰੀਅਡ ਹੈ ਮਾਨ ਸਾਹਿਬ ਦੀ ਗਵਰਨਮੈਂਟ ਦਾ, ਉਹਦੇ ਵਿੱਚ ਇਹ ਗੱਲ ਪੱਕੀ ਹੈ ਕਿ ਹਰ ਇੱਕ ਲੋਕ ਜਿੰਨੇ ਆ, ਉਹ ਜਿਹੜੀਆਂ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਆ, ਉਹਨਾਂ ਦੀਆਂ ਲੋਕ ਪੱਖੀ ਨੀਤੀਆਂ ਆ, ਉਹਨਾਂ ਤੋਂ ਖੁਸ਼ ਹੈ। ਔਰ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਜਿਹੜਾ 2 ਸਾਲ ਦਾ ਜਿਹੜਾ ਬਦਲਾਅ ਆ, ਜੇ 75 ਸਾਲਾਂ 'ਚ ਸਾਨੂੰ ਉਹ ਜਿਹੜੀਆਂ ਹੱਕ ਨਹੀਂ ਮਿਲ ਸਕੇ, ਜਿਹੜੇ 2 ਸਾਲਾਂ 'ਚ ਮਿਲੇ ਆ, ਉਹਦੇ ਤੋਂ ਆਮ ਪਬਲਿਕ ਜਿਹੜੀ ਆ ਖੁਸ਼ ਹੈ।
ਕਿਵੇਂ ਦੇਖਦੇ ਹੋ ਜੀ ਆਮ ਆਦਮੀ ਪਾਰਟੀ ਨੂੰ?
ਆਮ ਆਦਮੀ ਪਾਰਟੀ ਇੱਕ ਬਹੁਤ ਵਧੀਆ ਕੰਮ ਕਰ ਰਹੀ ਹੈ। ਜੋ ਕੁਛ ਅੱਜ ਤੱਕ 70 ਸਾਲ ਲੋਕਾਂ ਨੇ ਜਿਹੜੀਆਂ ਰਵਾਇਤੀ ਪਾਰਟੀਆਂ ਆਈਆਂ ਸੀਗੀਆਂ ਉਹਨੇ ਨਹੀਂ ਕੀਤਾ ਹੈਗਾ, ਉਹ ਇਹ 2 ਸਾਲਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਫਰਕ ਦੇ ਨਾਲ ਅੱਗੇ ਆਈ ਆ ਤੇ ਹਜੇ ਤਾਂ 2 ਸਾਲ ਦਾ ਬੱਚਾ ਰੁੜਦਾ ਹੀ ਹੁੰਦਾ ਤੇ ਇਹ ਨਹੀਂ ਬਹੁਤ ਵਧੀਆ ਕੰਮ ਕਰ ਰਿਹਾ। ਤੇ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਸਾਨੂੰ ਮਤਲਬ ਇੱਕ ਤਾਂ ਸੰਵਿਧਾਨ ਦਾ ਜਿਹੜਾ ਖਤਰਾ ਸੀਗਾ ਨਾ, ਉਹ ਸੰਵਿਧਾਨ ਨੂੰ ਬਚਾਉਣ ਵਾਸਤੇ ਬਹੁਤ ਵੱਡੀ ਇੱਕ ਜਿਹੜੀ ਆ ਲੀਡ ਦੇ ਨਾਲ ਅੱਗੇ ਆਉਣਾ ਪਊਗਾ ਜੀ।
ਮਾਲਵਿੰਦਰ ਸਿੰਘ ਕੰਗ ਨੂੰ ਕਿਵੇਂ ਦੇਖਦੇ ਹੋ? ਅਨੰਦਪੁਰ ਸਾਹਿਬ ਤੋਂ ਚੋਣਾਂ 'ਚ ਖੜੇ ਨੇ, ਕਿਵੇਂ ਦੇ ਨੇ ਕੈਂਡੀਡੇਟ?
ਮਾਲਵਿੰਦਰ ਕੰਗ ਸਾਹਿਬ ਇੱਕ ਬਹੁਤ ਵਧੀਆ ਸ਼ਖਸੀਅਤ ਆ ਤੇ ਪੜ੍ਹੀ ਲਿਖੀ ਨੌਜਵਾਨ ਪੀੜ੍ਹੀ ਆ ਤੇ ਬਹੁਤ ਹੀ ਵੱਧ ਲੀਡ ਦੇ ਨਾਲ ਆਪਣੇ ਅਨੰਦਪੁਰ ਸਾਹਿਬ ਸੀਟ ਨੂੰ ਜਿਹੜੀ ਆ ਉਹ ਜਿੱਤ ਕੇ ਜਿੱਤ ਪ੍ਰਾਪਤ ਹੋਊਗੀ ਆਮ ਆਦਮੀ ਪਾਰਟੀ।
ਹੋਰ ਵੀ ਲੋਕਾਂ ਤੋਂ ਜਾਣਾਂਗੇ।
ਦੇਖ ਸਕਦੇ ਹੋ ਨਵੇਂ ਸ਼ਹਿਰ ਦੇ ਵਿੱਚ ਲੋਕ ਜਿਹੜੇ ਕਿ ਮੌਜੂਦ ਨੇ ਇੱਧਰ। ਹਾਂਜੀ ਅੰਕਲ ਜੀ, ਤੁਸੀਂ ਪਹਿਲਾਂ ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਸੀ? ਆਮ ਆਦਮੀ ਪਾਰਟੀ ਜਦੋਂ ਦੀ ਸੱਤਾ 'ਚ ਆਈ ਹੈ, ਕਿੰਨਾ ਕੁ ਬਦਲਾਅ ਦੇਖਣ ਨੂੰ ਮਿਲਿਆ ਆ? ਪਹਿਲੀਆਂ ਪਾਰਟੀਆਂ ਨਾਲੋਂ ਆਮ ਆਦਮੀ ਪਾਰਟੀ 'ਚ ਕਿੰਨਾ ਕੁ ਡਿਫਰੈਂਟ ਹੈ?
ਪਹਿਲਾਂ ਅਸੀਂ ਪੀਪੀਪੀ ਨੂੰ ਬਿਲੋਂਗ ਕਰਦੇ ਸੀ, ਫਿਰ ਜਿੱਦਾਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਆ ਇਹ ਇੱਕ ਕੀ ਕਹਿੰਦੇ ਹੁੰਦੇ ਆ ਆਈ ਆ, ਸੰਗਠਨ ਦੇ ਵਿੱਚ ਆਈ ਆ, ਸੋ ਸ਼ੁਰੂ ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਹੀ ਆ ਤੇ ਬੰਗਿਆਂ ਤੋਂ 2017 ਦੇ ਵਿੱਚ ਮੈਂ ਇਲੈਕਸ਼ਨ ਵੀ ਲੜੀ ਆ। ਸੋ ਸਾਨੂੰ ਉਸ ਟਾਈਮ ਵੀ ਬਹੁਤ ਵਧੀਆ ਹੁੰਗਾਰਾ ਮਿਲਿਆ ਸੀ। ਹੁਣ ਤੁਸੀਂ ਆਪ ਮੈਨੂੰ ਲੱਗਦਾ ਬਾਖੂਬੀ ਦੇਖ ਸਕਦੇ ਆ, ਇਰਦ ਗਿਰਦ ਤੁਸੀਂ ਘੁੰਮ ਕੇ ਦੇਖੋ ਕਿ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਲਈ ਜਿਹੜੇ ਲੋਕੀ ਆ ਉਹ ਬਖੁਦ ਆ ਰਹੇ ਆ ਖੁਦ।
ਤੁਹਾਡੇ ਇਸ ਹਲਕੇ ਦੇ ਵਿੱਚ ਕਿੰਨੇ ਕੁ ਕੰਮਕਾਜ ਹੋਏ ਨੇ?
ਇਸ ਹਲਕੇ ਦੇ ਵਿੱਚ ਬਹੁਤ ਹੀ ਵਧੀਆ ਕੰਮ ਹੋ ਰਹੇ ਆ। ਬਾਕੀ ਇੱਥੇ ਇੱਕ ਮੰਡੀ ਦੀ ਲੋੜ ਆ, ਉਹ ਜਿਹੜਾ ਕੰਮ ਹੈ ਉਹ ਅੰਡਰ ਪ੍ਰੋਸੀਜਰ ਆ, ਉਹ ਵੀ ਕੰਮ ਜਿਹੜਾ ਹੈ ਉਹ ਥੋੜ੍ਹੇ ਕੁ ਦਿਨਾਂ ਤੱਕ ਸਟਾਰਟ ਹੋ ਜਾਊਗਾ। ਬਾਕੀ ਗਲੀਆਂ ਨਾਲੀਆਂ ਜਿਹੜੀਆਂ, ਇਹ ਤਾਂ ਬੜੀ ਬੇਸਿਕ ਜਿਹੀਆਂ ਚੀਜ਼ਾਂ ਆ, ਇਹ ਤਾਂ ਮੈਂ ਕਹਿੰਦੀ ਹਾਂ ਕਿ ਡਿਵੈਲਪਮੈਂਟ ਹੋਣੀ ਹੀ ਚਾਹੀਦੀ ਆ, ਜੋ ਹੋ ਵੀ ਰਹੀ ਆ। ਮੇਨ ਗੱਲਾਂ ਇਹ ਆ ਕਿ ਜਿਹੜੀਆਂ ਆਪਣਾ ਐਜੂਕੇਸ਼ਨ ਸਿਸਟਮ ਹੋਇਆ, ਜਿਹੜੀਆਂ ਬੇਸਿਕ ਨੀਡਸ ਆ, ਉਸ ਚੀਜ਼ ਵੱਲ ਆਮ ਆਦਮੀ ਪਾਰਟੀ ਜਿਹੜੀ ਆ ਜਾਂ ਫਿਰ ਇਸ ਹਲਕੇ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੋ ਰਿਹਾ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਕੈਂਡੀਡੇਟ ਨੇ ਮਾਲਵਿੰਦਰ ਸਿੰਘ ਕੰਗ, ਕਿਵੇਂ ਦੇਖਦੇ ਹੋ ਉਹਨਾਂ ਦਾ, ਕਿਵੇਂ ਦਾ ਕਿਰਦਾਰ ਹੈ ਉਹਨਾਂ ਦਾ?
ਨਹੀਂ, ਸਭ ਤੋਂ ਵੱਡੀ ਗੱਲ ਤਾਂ ਮਲਵਿੰਦਰ ਭਾਜੀ ਉਹਨਾਂ ਦੀ ਇਹ ਆ ਕਿ ਉਹਨਾਂ ਵਿੱਚ ਜਿਹੜੀ ਲੀਡਰਸ਼ਿਪ ਕੁਆਲਿਟੀ ਆ ਉਹ ਬਹੁਤ ਜ਼ਿਆਦਾ ਆ। ਉਹਨਾਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਪਤਾ ਆ ਕਿ ਇਰਦ ਗਿਰਦ ਜਿੰਨੇ ਵੀ ਆਪਣੇ ਆਮ ਆਦਮੀ ਪਾਰਟੀ ਦੇ ਸਪੋਰਟਰ ਆ ਜਾਂ ਵਰਕਰ ਆ ਜਾਂ ਜਿਹੜੇ ਜਿਹੜੇ ਵੀ ਮੁੱਦੇ ਉਠਾਉਣਾ ਚਾਹੁੰਦੇ ਆ ਲੋਕ ਸਭਾ ਦੇ ਵਿੱਚ, ਉਹ ਚੰਗੀ ਤਰ੍ਹਾਂ ਸਟੱਡੀ ਕਰਕੇ ਆਏ ਆ। ਕਿਉਂਕਿ ਤੁਹਾਨੂੰ ਸਭ ਨੂੰ ਪਤਾ ਆ ਕਿ ਜਿਹੜੇ ਮਲਵਿੰਦਰ ਸਿੰਘ ਕੰਗ ਹੋਣੀ ਆ, ਉਹਨਾਂ ਨੇ ਜਿਹੜਾ ਪੋਲੀਟੀਕਲ ਆਪਣਾ ਜਿਹੜਾ ਪੋਲੀਟੀਕਲ ਜਰਨੀ ਜਿਹੜੀ ਆ ਉਹ ਹੁਣ ਤੋਂ ਹੀ ਨਹੀਂ ਸਟਾਰਟ ਕੀਤੀ ਹੈਗੀ। 2001 ਤੋਂ ਕਾਲਜ ਲਾਈਫ ਤੋਂ ਜਾਂ ਫਿਰ ਆਪਾਂ ਯੂਨੀਵਰਸਿਟੀ ਲਾਈਫ ਤੋਂ ਉਹਨਾਂ ਨੇ ਸਟਾਰਟ ਕੀਤੀ ਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਦੋ ਵਾਰੀ ਪ੍ਰਧਾਨ ਰਹੇ ਆ, ਫਿਰ ਉਸ ਤੋਂ ਬਾਅਦ ਸੈਨੇਟ ਦੇ ਮੈਂਬਰ ਰਹੇ ਆ। ਸੋ ਉਹਨਾਂ ਨੇ ਸਭ ਕੁਝ ਪ੍ਰੋਪਰਲੀ ਐਨਾਲਾਈਜ਼ ਕੀਤਾ, ਫੁੱਲੀ ਪ੍ਰੀਪੇਅਰਡ ਆ। ਤੇ ਮੈਂ ਤੁਹਾਨੂੰ ਇੱਥੇ ਵੀ ਇਹ ਵੀ ਦੱਸਣਾ ਚਾਹੁੰਦੀ ਆ ਕਿ ਪੂਰੇ ਪੰਜਾਬ ਦੇ ਵਿੱਚੋਂ ਵੱਧ ਜਿਹੜੀ ਲੀਡ ਆ ਉਹ ਅਨੰਦਪੁਰ ਸਾਹਿਬ ਤੋਂ ਹੀ ਜਾਊਗੀ।
ਸੋ ਬਿਲਕੁਲ ਮਾਲਵਿੰਦਰ ਸਿੰਘ ਕੰਗ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਕਿ ਆਵਾਜ਼ ਆ ਰਹੀ ਹੈ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ, ਕਿਉਂਕਿ ਕਿਸੇ ਵੀ ਵਿਅਕਤੀ ਨਾਲ ਗੱਲ ਕਰਦੇ ਆ ਇਹੀ ਗੱਲ ਕਹਿੰਦੇ ਨੇ ਵੀ ਵੱਡੀ ਲੀਡ ਤੇ ਜਿਹੜੇ ਕਿ ਮਾਲਵਿੰਦਰ ਸਿੰਘ ਕੰਗ ਦੀ ਜਿੱਤ ਹੋਵੇਗੀ। ਸੋ ਜੁੜੇ ਰਹੋ Summer News ਦੇ ਨਾਲ, ਹੋਰ ਕੱਲੀ ਕੱਲੀ ਅਪਡੇਟ ਲੋਕ ਸਭਾ ਚੋਣਾਂ ਨੂੰ ਲੈ ਕੇ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਨਾੜੂ, The Summer News, ਨਵਾਂ ਸ਼ਹਿਰ।